ਤਾਲ ਜਿਹੜੀ ਹੈ ਜੀ ਰੈਗੂਲਰ ਅਸੀਂ ਡੀਸੀ ਰੇਟ ਵਾਲੇ ਜਿਹੜੇ ਕੱਚੇ ਮਲਾਜਮ ਆ ਪਿਛਲੇ 2 ਮਹੀਨਿਆਂ ਤੋਂ ਸਾਨੂੰ ਸੈਲਰੀ ਨਹੀਂ ਪਈ 10-11000 ਜਿਹੜੀ ਸੈਲਰੀ ਹੈ ਸਾਡੀ ਤੇ ਸਾਡੇ ਗੁਜ਼ਾਰੇ ਬਹੁਤ ਮੁਸ਼ਕਿਲ ਹੋਏ ਪਏ ਆ ਅਸੀਂ ਪਿਛਲੇ 16 17 18 ਸਾਲਾਂ ਤੋਂ ਕੱਚੇ ਮਲਾਜਮਾਂ ਤੁਸੀਂ ਕੰਮ ਕਰ ਰਹੇ ਆ ਇੱਥੇ ਤੱਕ ਵੀ ਸਾਨੂੰ ਪਰਚੀ ਵੀ ਫਰੀ ਨਹੀਂ ਹੈਗੀ ਜਿਹੜੀ ਅਸੀਂ ਆਪ ਹਸਪੀਟਲ 'ਚ ਲੱਗੇ ਆ ਸਾਨੂੰ ਪਰਚੀ ਫਰੀ ਨਹੀਂ ਸਾਡੇ ਪਰਿਵਾਰ ਨੂੰ ਕੋਈ ਇਲਾਜ ਫਰੀ ਨਹੀਂ ਹੈਗਾ ਤੇ ਨਾ ਹੀ ਸਾਨੂੰ ਕੋਈ ਸਹੂਲਤ ਹੈਗੀ ਆ ਅਸੀਂ ਕੋਰੋਨਾ ਦੇ ਵਿੱਚ ਵੀ ਬਹੁਤ ਕੰਮ ਕੀਤਾ ਸਰਕਾਰ ਨੇ ਕੋਈ ਸਾਡੀ ਕੋਈ ਸਾਰ ਨਹੀਂ ਲਈ ਤੇ ਨਾ ਹੀ ਸਾਨੂੰ ਰੈਗੂਲਰ ਕੀਤਾ ਹੁਣ ਤ ਸਰਕਾਰ ਵੱਲੋਂ ਵੱਡੇ ਵੱਡੇ ਦਾਅਵੇ ਕੀ ਹਾਂ ਸਰਕਾਰ ਵੱਲੋਂ ਭਗਵੰਤ ਮਾਨ ਜੀ ਨੇ ਵੀ ਕਹਿਆ ਸੀ ਸਾਡੀ ਸਰਕਾਰ ਲੈ ਕੇ ਆਓ ਅਸੀਂ ਤੁਹਾਨੂੰ ਰੈਗੂਲਰ ਰੈਗੂਲਰ ਕਰਾਂਗੇ ਅੱਜ 2 ਸਾਲ ਬੀਤ ਚੁੱਕੇ ਨੇ ਕੋਈ ਰੈਗੂਲਾਈਜੇਸ਼ਨ ਨਹੀਂ ਤੇ ਸਾਡੀ ਨਾ ਹੀ ਕੋਈ ਸਾਨੂੰ ਮੈਡੀਕਲ ਨਹੀਂ ਸਾਨੂੰ ਕੋਈ ਪੱਤੇ ਤੇ ਸਾਡੇ ਬੱਚੇ ਵੀ 17-18 ਸਾਲਾਂ ਤੋਂ ਅਸੀਂ 18 ਤੋਂ ਲੱਗੇ ਹੋਏ ਸਾਡੇ ਬੱਚੇ ਜਿਹੜੇ ਨਿਜਵਾਨ ਹੋ ਚੁੱਕੇ ਨੇ ਪਲੱਸ 1 ਪਲੱਸ 2 ਚ ਤਕਰੀਬਨ ਸਾਰਿਆਂ ਦੇ ਬੱਚੇ ਨੇ ਕਈ ਨਾ ਕੋਰਸ ਕਰਨੇ ਆ ਦੱਸੋ ਸਰਕਾਰ ਦੱਸੇ ਵੀ 10000 ਦੇ ਵਿੱਚ ਅਸੀਂ ਕਿਸ ਬੱਚੇ ਨੂੰ ਕੋਰਸ ਕਰਾ ਲਾਂਗੇ ਜਿੱਦਾਂ ਸਾਡੇ ਬੱਚਿਆਂ ਨੇ ਕੋਈ ਮੈਡੀਕਲ ਪੜ੍ਹਨਾ ਹੋਵੇ ਕਿੱਦਾਂ ਅਸੀਂ ਮੈਡੀਕਲ ਕਰਾ ਲਾਂਗੇ ਇੰਜੀਨੀਅਰਿੰਗ ਕਿੱਦਾਂ ਕਰਾ ਲਾਂਗੇ ਕਿੱਦਾਂ ਉਹਨਾਂ ਨੂੰ ਕੋਈ ਵਕੀਲ ਵੱਡਾ ਅਫਸਰ ਕਿੱਦਾਂ ਬਣਾ ਲਾਂਗੇ ਤੇ ਸਰਕਾਰ ਨੇ ਸਾਨੂੰ ਬਿਲਕੁਲ ਹੀ ਰੋਲ ਆ ਮਧੋਲੇ ਹੋਏ ਸ੍ਰੀ ਭਗਵੰਤ ਮਾਨ ਜੀ ਦੀ ਰਿਕਵੈਸਟ ਆ ਕਿ ਅਸੀਂ ਤੁਹਾਨੂੰ ਬੜਾ ਚਾਹ ਕੇ ਵੋਟਾਂ ਪਾਈਆਂ ਸੀ ਕਿ ਨਵੀਂ ਸਰਕਾਰ ਕੁਝ ਕਰੇਗੀ ਪਰ ਸਾਨੂੰ ਤੁਹਾਡੇ ਤੋਂ ਵੀ ਕੋਈ ਉਮੀਦ ਨਹੀਂ ਲੱਗ ਰਹੀ ਸੋ ਸਾਰੇ ਅੱਜ ਪਹਿਲਾ ਦਿਨ ਤੁਸ ਤੋਂ ਬਾਅਦ ਜੇਕਰ ਫੈਸਲਾ ਨਹੀਂ ਕੋਈ ਆਉਂਦਾ ਤਾਂ ਰੈਗੂਲਰ ਹੜਤਾਲ ਦੇ ਰੂਪ ਵਿੱਚ ਤਬਦੀਲ ਹੋ ਜਾਏਗੀ। ਰਾਜ ਪ੍ਰਧਾਨ ਰਜੇਸ਼ ਕੁਮਾਰ ਗੋਲੂ ਡੀ ਕਲਾਸ 4 ਗਵਰਨਮੈਂਟ ਰਜਿੰਦਰਾ ਹਸਪੀਟਲ ਪਟਿਆਲਾ ਤੋਂ। ਜਿਹਕੇ ਕਰਨਾ ਪ੍ਰਦਰਸ਼ਨ ਕਰ ਰਹੇ ਆ। ਇਹ ਦਰਨਾ ਪ੍ਰਦਰਸ਼ਨ ਸਾਡੇ ਕੱਚੇ ਮਲਾਜ਼ਮ ਡੀਸੀ ਰੇਟ ਵਾਲਿਆਂ ਦੀ 2 ਮਹੀਨੇ ਤੋਂ ਸੈਲਰੀ ਨਹੀਂ ਪੈ ਰਹੀ। ਜਿਸ ਦੀ ਨਾ ਤਾਂ ਅਕਾਊਂਟ ਬ੍ਰਾਂਚ ਕੋਈ ਜ਼ਿੰਮੇਵਾਰੀ ਲੈ ਰਿਆ ਨਾ ਲੇਖਾ ਸੇਖਾ ਨਾ ਸਾਡੀ ਅਫਸਰशाही। ਜਿਨ੍ਹਾਂ ਨੂੰ ਵੀ ਅਸੀਂ ਮਿਲ ਰਹੇ ਆ 15-20 ਦਿਨ ਤੋਂ ਅਸੀਂ ਸੰਘਰਸ਼ ਕਰ ਰਹੇ ਆ। ਉਹਨਾਂ ਨੂੰ ਲੈਟਰਾਂ ਤੇ ਚਿੱਠੀਆਂ ਰਾਹੀਂ ਭੇਜਦੇ ਚਿੱਠੀਆਂ ਭੇਜਦੇ ਆ ਵੀ ਭਾਈ ਸਾਾਨੂੰ ਕੋਈ ਜਵਾਬ ਦੋ ਸਾਡਾਂ ਨਾਲ ਕੋਈ ਗੱਲ ਕਰੋ ਵੀ ਸੈਲਰੀ ਕਿਉਂ ਨਹੀਂ ਪੈ ਰਹੀ ਉਹ ਗਰੀਬ ਆਦਮੀ 10-11000 ਸੈਲਰੀ ਆ ਉਹ ਕਿਵੇਂ ਆਪਣੇ ਬੱਚਿਆਂ ਦੀ ਐਡਮਿਸ਼ਨਾਂ ਕਰਾਂਗੇ ਕਿਵੇਂ ਰਾਸ਼ਨ ਪਾਣਗੇ ਕਿੱਥੋਂ ਆਪਣੇ ਗੁਜ਼ਾਰੇ ਚਲਾਣਗੇ ਪਰ ਅਫਸਰ ਸ਼ਾਹੀ ਜਾਂ ਸਾਡੇ ਅਕਾਊਂਟ ਬ੍ਰਾਂਚ ਜਾਂ ਲੇਖਾ ਸ਼ਾਖਾ ਕਿਸੇ ਦੀ ਕੋਈ ਜ਼ਿੰਮੇਵਾਰੀ ਨਹੀਂ ਬਣਦੀ ਉਹ ਉੱਪਰ ਤੋਂ ਉੱਪਰ ਗੱਲਾਂ ਟਾਲੀ ਜਾ ਰਹੇ ਆ ਹਰ ਅੱਜ 2 ਮਹੀਨੇ ਹੋ ਗਏ ਉਹਨਾਂ ਦੀ ਸੈਲਰੀ ਲੇਟ ਹੋਈ ਆ ਉਹ ਸੈਲਰੀ ਦੁਕਾਨਦਾਰਾਂ ਨੂੰ ਨਹੀਂ ਦੱਸਦੇ ਨੌ ਸੈਲਰੀ ਕਦੋਂ ਮਿਲਨੀ ਹੈ ਇਸ ਦੇ ਬਾਰੇ ਕੋਈ ਗੱਲ ਕਰ ਰਹੇ ਆ ਅਸੀਂ ਪ੍ਰਿੰਸੀਪਲ ਸਾਹਿਬ ਮੈਡੀਕਲ ਕਾਲਜ ਨੂੰ ਵੀ ਲੈਟਰ ਭੇਜੀ ਮੈਡੀਕਲ ਸੁਪਰਡੈਂਟ ਸਾਹਿਬ ਰਜਿੰਦਰਾ ਹਸਪੀਟਲ ਨੂੰ ਵੀ ਲੈਟਰ ਭੇਜੀ ਪਰ ਹਜੇ ਤੱਕ ਕਿਸੇ ਤੋਂ ਸਾਨੂੰ ਕਿਸੇ ਤਰ੍ਹਾਂ ਦਾ ਕੋਈ ਵਿਸ਼ਵਾਸ ਨਹੀਂ ਮਿਲਿਆ ਇਸ ਕਰਕੇ ਸਾਨੂੰ ਮਜਬੂਰ ਹੋ ਕੇ ਕੰਮ ਛੋੜ ਹੜਤਾਲ ਰਜਿੰਦਰਾ ਹਸਪੀਟਲ ਦੇ ਕਲਾਸ 4 ਮੁਲਾਜ਼ਮ ਪੱਕੇ ਕੱਚੇਾਂ ਦੀ ਸਬਦੀ ਸ਼ੁਰੂ ਕਰੀ ਅੱਜ ਤੋਂ ਜਿਸ ਦਾ ਇੱਕੋ ਇੱਕ ਨਾਰਾ ਹੈ ਕਿ ਸਾਡੇ ਮੁਲਾਜ਼ਮਾਂ ਦੀ ਸੈਲਰੀ ਦਿੱਤੀ ਜਾਵੇ ਜੋ ਵਿਚਾਰੇ 10-11000 ਤੇ ਆਪਣੀ ਜ਼ਿੰਦਗੀ ਰੋਲ ਰਹੇ ਆ 18 ਸਾਲ ਹੋ ਗਏ ਉਹਨਾਂ ਨੂੰ ਭਰਤੀ ਹੋਇਆ ਨੂੰ ਅੱਜ ਤੱਕ ਕਿਸੇ ਸਰਕਾਰ ਨੇ ਉਹਨਾਂ ਦੀ ਸ਼ਾਕ ਨਹੀਂ ਲਈ ਉਹ 18 ਸਾਲ ਤੋਂ ਜਿਹੜੀ ਸਰਕਾਰ ਆਂਦੀ ਆ ਤੁਹਾਨੂੰ ਇਸ ਵਾਰ ਪੱਕੇ ਕਰ ਦਾਂਗੇ ਇਸ ਵਾਰ ਪੱਕੇ ਕਰ ਦਾਂਗੇ ਇਸੇ ਤਰ੍ਹਾਂ ਚੱਲਦਾ ਉਹ ਬਚਰੇ ਅੱਜ ਉਹ ਸਾਰੇ ਓਵਰੇਜ ਹੋ ਗਏ ਉਹਨਾਂ ਦੇ ਅੱਜ ਪੱਕੇ ਹੋਣ ਦੀ ਉਮਰ ਵੀ ਲੰਘ ਗਈ ਕੋਈ ਨਹੀਂ ਐ ਨਾ ਕਿਸੇ ਹੋਰ ਜਾ ਕੇ ਮਹਿਕਮੇ ਚ ਅਪਲਾਈ ਕਰਦਣਗੇ ਜਾਂ ਕਿਤੇ ਹੋਰ ਨੌਕਰੀ ਲਈ ਟਰਾਈ ਕਰਦਣਗੇ ਕਿਉਂਕਿ ਸਾਰੇ ਓਵਰੇਜ ਹੋ ਗਏ ਪਰ ਸਾਡੀ ਸਰਕਾਰਾਂ ਬਾਰ ਬਾਰ ਆ ਰਹੀਆਂ ਨੇ ਇਹੀ ਝੂਠੇ ਵਾਦੇ ਇਹੀ ਝੂਠੇ ਲਾਰੇ ਲਾ ਰਹੀਆਂ ਨੇ ਇਸ ਤੋਂ ਤੰਗ ਆ ਕੇ ਅੱਜ ਅਸੀਂ ਕੰਮ ਛੋੜ ਹੜਤਾਲ ਸ਼ੁਰੂ ਕਰੀ ਆ ਇਸ ਦੇ ਅਗਲੇ ਫੈਸਲੇ ਸਾਡੇ ਸੀਨੀਅਰ ਆਗੂ ਦਰਸ਼ਨ ਸਿੰਘ ਲਵਾਨਾ ਜੀ ਆ ਰਹੇ ਥੋੜੀ ਦੇਰ ਚ ਉਹਨਾਂ ਨਾਲ ਗੱਲ ਕਰਕੇ ਅੱਗੇ ਨੂੰ ਇਹ ਕਿੰਨੀ ਰੈਗੂਲਰ ਰੱਖੀ ਜਾਊਗੀ ਉਸ ਦੇ ਬਾਰੇ ਅਸੀਂ ਸੋਚ ਵਿਚਾਰ ਕਰਕੇ ਐਲਾਨ ਕਰ ਦਾਂਗੇ ਜੀ